ਮੱਸਿਆ ਦਾ ਪਵਿੱਤਰ ਦਿਹਾੜਾ ਹੈ। ਨਾਲ ਹੀ ਕੌਮ ਦਾ ਉਹ ਮਹਾਨ ਜਰਨੈਲ ਜਿਸ ਨੂੰ ਅਸੀਂ ਬਾਦਸ਼ਾਹ ਵੀ ਕਹਿੰਦੇ ਹਾਂ, ਕੌਮ ਦਾ ਮਹਾਨ ਉਹ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤਾਂ ਤੇ ਆਪ ਸਰਬੱਤ ਸੰਗਤਾਂ ਦੇ ਪਰਿਵਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ ਜੀ। ਉਹ ਮਹਾਨ ਸੂਰਮਾ ਜਿਸ ਦੀ ਕੁਰਬਾਨੀ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਭੁੱਲ ਨਹੀਂ ਸਕਦੇ, ਜਿਸ ਨੇ ਬੰਦ ਬੰਦ ਕਟਵਾ ਦਿੱਤਾ, ਆਪਣਾ ਪੁੱਤਰ ਸ਼ਹੀਦ ਕਰਵਾ ਦਿੱਤਾ, ਪਰ ਅੱਜ ਸਾਨੂੰ ਮਾਲਕਾਈ ਦਿੱਤੀ ਹੈ, ਸਾਨੂੰ ਅੱਜ ਬਾਦਸ਼ਾਹੀ ਦਿੱਤੀ ਹੈ। ਜਿਹੜੇ ਦਿਹਾੜੀਆਂ ਕਰਨ ਵਾਲੇ ਸਨ, ਅੱਜ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਕਿਸਾਨਾਂ ਨੂੰ ਕਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਨਹੀਂ ਕਦੇ ਭੁੱਲਣੀ ਚਾਹੀਦੀ। ਅੱਜ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿਲਾਂ ਦੇ ਵਿੱਚੋਂ ਭੁਲਾ ਦਿੱਤਾ। ਜ਼ਮੀਨ ਵਾਹੁੰਦੇ ਪਏ ਆ, ਵਾਹੀ ਕਰਦੇ ਪਏ ਆ, ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਿਆ ਕਰੋ ਕਿ ਜੇ ਅੱਜ ਬਾਦਸ਼ਾਹੀ ਮਿਲੀ ਆ, ਇਹ ਜ਼ਮੀਨਾਂ ਮਿਲੀਆਂ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਇਤਿਹਾਸ ਵੱਲ ਝਾਤੀ ਮਾਰੀਏ। ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਦਾ ਜਨਮ ਰਜੌਰੀ ਪਿੰਡ ਦੇ ਵਿੱਚ ਪੁੰਛ ਵਿੱਚ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਬਚਪਨ ਦਾ ਨਾਂ ਜਿਹੜਾ ਇਹਨਾਂ ਦਾ ਲਛਮਣ ਦਾਸ। ਰਜੌਰੀ ਦੇ ਵਿੱਚ ਪੜ੍ਹਾਈ ਦੀ ਕਮੀ ਹੋਣ ਕਾਰਨ, ਵਿੱਦਿਆ ਦੀ ਕਮੀ ਹੋਣ ਕਾਰਨ ਬਾਬਾ ਬੰਦਾ ਸਿੰਘ ਬਹਾਦਰ ਵਿੱਦਿਆ ਨਾ ਪ੍ਰਾਪਤ ਕਰ ਸਕੇ ਤੇ ਛੋਟੀ ਉਮਰ ਦੇ ਵਿੱਚ ਹੀ ਲਛਮਣ ਦਾਸ ਜਿਹੜਾ ਸ਼ਿਕਾਰੀ ਸੀ, ਸ਼ਿਕਾਰ ਖੇਡਣ ਜਾਇਆ ਕਰਦਾ ਸੀ। ਸ਼ਿਕਾਰ ਖੇਡਦਾ ਖੇਡਦਾ ਇੱਕ ਦਿਨ ਹਿਰਨੀ ਦਾ ਸ਼ਿਕਾਰ ਹੋ ਗਿਆ। ਹਿਰਨੀ ਜਿਹੜੇ ਗਰਭਵਤੀ ਸੀ, ਉਸ ਨੂੰ ਝਾਕ ਕਰਨ ਵਾਸਤੇ, ਚੈੱਕ ਕਰਨ ਵਾਸਤੇ ਜਦ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਦਾ ਚੀਰ ਫਾੜ ਕੀਤਾ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਤੜਪ ਤੜਪ ਕੇ ਮਰ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੀਨ ਕਮਾਨ ਜਿਹੜਾ ਤੋੜ ਕੇ ਜਿਹੜਾ ਦਰਿਆ ਦੇ ਵਿੱਚ ਸੁੱਟ ਦਿੱਤਾ ਕਿ ਅੱਜ ਤੋਂ ਬਾਅਦ ਕਸਮ ਖਾ ਲਈ ਕਿ ਮੈਂ ਸ਼ਸਤਰ ਨਹੀਂ ਉਠਾਵਾਂਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਬੈਰਾਗੀ ਬਣ ਜਾਂਦਾ, ਸਾਧੂ ਬਣ ਜਾਂਦਾ, ਘਰ ਬਾਰ ਘਰ ਪਰਿਵਾਰ ਛੱਡ ਕੇ ਜੰਗਲਾਂ ਦੇ ਵਿੱਚ ਚਲ ਗਿਆ। ਕਰਾਮਾਤਾਂ ਸਿੱਖੀਆਂ, ਕਾਲੇ ਜਾਦੂ ਸਿੱਖੇ, ਬੜਾ ਕੁਝ ਸਿੱਖ ਲਿਆ।
ਧੰਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹਾਦਰ ਸ਼ਾਹ ਦੀ ਸਹਾਇਤਾ ਕਰਕੇ ਵਾਪਸ ਦਮਦਮਾ ਸਾਹਿਬ ਨੂੰ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਸਿੰਘਾਂ ਨੇ ਕਿਹਾ ਕਿ ਪਾਤਸ਼ਾਹ, ਇੱਥੇ ਇੱਕ ਮਾਧੋ ਦਾਸ ਬੈਰਾਗੀ ਰਹਿੰਦਾ, ਜਿਹੜਾ ਵੀ ਉਸ ਦੇ ਡੇਰੇ ਦੇ ਵਿੱਚ ਜਾਂਦਾ ਤੇ ਉਸ ਨੂੰ ਦਰਿਆ ਦੇ ਵਿੱਚ ਸੁੱਟ ਦਿੰਦਾ ਜਾਂ ਖੂਹੀ ਦੇ ਵਿੱਚ ਸੁੱਟ ਦਿੰਦਾ। ਡਾਕਟਰ ਗੰਡਾ ਸਿੰਘ ਨੇ ਲਿਖਿਆ ਹੈ ਕਿ ਕਲਗੀਆਂ ਵਾਲਾ ਪਾਤਸ਼ਾਹ ਮੇਰਾ ਮਾਧੋ ਦਾਸ ਦੇ ਬੈਰਾਗੀ ਦੇ ਡੇਰੇ ਦੇ ਵਿੱਚ ਪਹੁੰਚ ਗਿਆ। ਜਿਹੜੇ ਬੈਂਚ ਦੇ ਉੱਤੇ ਕੋਈ ਬੈਠਦਾ ਸੀ, ਉਹਨੂੰ ਲੁੱਟ ਪੁੱਟ ਕੇ ਜਿਹੜਾ ਦਰਿਆ ਦੇ ਵਿੱਚ ਸੁੱਟ ਦਿੰਦਾ ਸੀ ਜਾਂ ਖੂਹੀ ਦੇ ਵਿੱਚ ਸੁੱਟ ਦਿੰਦਾ ਸੀ, ਭਾਵ ਕਿ ਉਸ ਨੂੰ ਮਾਰ ਦਿੰਦਾ ਸੀ। ਆ ਕੇ ਕਲਗੀਆਂ ਵਾਲੇ ਪਾਤਸ਼ਾਹ ਉਸ ਦੇ ਡੇਰੇ ਦੇ ਵਿੱਚ ਬੈਠ ਕੇ ਦੇਗਾਂ ਚਾੜ੍ਹ ਦਿੱਤੀਆਂ। ਦੇਗਾਂ ਜਦੋਂ ਚਾੜ੍ਹ ਦਿੱਤੀਆਂ ਤੇ ਮਾਧੋ ਦਾਸ ਬੈਰਾਗੀ ਨੇ ਚੇਲਿਆਂ ਨੇ ਦੇਖਿਆ ਕਿ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਭਾਵ ਕਿ ਮਾਧੋ ਦਾਸ ਬੈਰਾਗੀ ਨੂੰ ਜਾ ਕੇ ਦੱਸਦੇ ਨੇ ਕਿ ਮਾਧੋ ਜੀ, ਤੁਹਾਡੇ ਡੇਰੇ ਨੂੰ ਫੜ ਕੇ ਭੰਗ ਕਰ ਦਿੱਤਾ, ਉੱਥੇ ਆ ਕੇ ਸਿੰਘ ਬੈਠ ਗਏ ਨੇ। ਸਿੰਘ ਆ ਕੇ ਬੈਠ ਗਏ ਨੇ, ਉਹਨਾਂ ਨੇ ਬੱਕਰੇ ਚਾੜ੍ਹ ਦਿੱਤੇ ਨੇ, ਦੇਗਾਂ ਚਾੜ੍ਹ ਦਿੱਤੀਆਂ ਨੇ, ਤੁਹਾਡਾ ਡੇਰਾ ਜਿਹੜਾ ਅਪਵਿੱਤਰ ਹੋ ਗਿਆ, ਕੋਈ ਵਿਖਾਓ ਸ਼ਕਤੀ। ਤੇ ਮਾਧੋ ਦਾਸ ਬੈਰਾਗੀ ਨੇ ਬੜਾ ਕੁਝ ਕੀਤਾ, ਕਾਲੇ ਜਾਦੂ ਕਰਨ ਦੀ ਕੋਸ਼ਿਸ਼ ਕੀਤੀ ਆ, ਕਰਾਮਾਤਾਂ ਵਿਖਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਦੀਆਂ ਕਰਾਮਾਤਾਂ ਉਹਦੇ ਤੇ ਭਾਰੀ ਪੈ ਗਈਆਂ, ਮਾਧੋ ਦਾਸ ਬੈਰਾਗੀ ਆਪ ਡੇਰੇ ਦੇ ਵਿੱਚ ਆਉਂਦਾ ਹੈ। ਇਹ ਜਿਹੜੇ ਸੀਨ ਆਪਾਂ ਚਾਰ ਸਾਹਿਬਜ਼ਾਦੇ ਫਿਲਮ ਜਿਹੜੀ ਆ ਟੂ ਜਿਹੜੀ ਆਈ ਆ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਵਿੱਚ ਆਪਾਂ ਦੇਖ ਸਕਦੇ ਹਾਂ। ਇਤਿਹਾਸਕਾਰ ਗੰਡਾ ਸਿੰਘ ਲਿਖਦਾ ਪਿਆ, ਕਹਿੰਦਾ ਜਦੋਂ ਉਹਦੀਆਂ ਕਰਾਮਾਤਾਂ ਉਹਦੇ ਤੇ ਭਾਰੀ ਪੈ ਗਈਆਂ ਤੇ ਮਾਧੋ ਦਾਸ ਬੈਰਾਗੀ ਆਇਆ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਨੇਤਰਾਂ ਦੇ ਵਿੱਚ ਦੇਖਿਆ ਉਸਨੇ, ਤੇ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਜਾਂਦਾ। ਜਦੋਂ ਚਰਨਾਂ ਦੇ ਵਿੱਚ ਡਿੱਗਿਆ ਤੇ ਬਾ ਮਾਧੋ ਦਾਸ ਬੈਰਾਗੀ ਪੁੱਛਣ ਲੱਗਾ, ਤੁਸੀਂ ਕੌਣ ਜੀ? ਇਤਿਹਾਸਕਾਰਾਂ ਨੇ ਲਿਖਿਆ, ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਮਾਧੋ ਦਾਸ ਪਹਿਚਾਣ ਮੈਨੂੰ, ਤੂੰ ਮੈਨੂੰ ਜਾਣਦਾ?
ਕਹਿੰਦਾ, ਨਹੀਂ, ਤੁਸੀਂ ਕੌਣ ਜੇ? ਮਾਧੋ ਦਾਸ, ਆਪਣੇ ਮਨ ਅੰਦਰ ਝਾਤੀ ਮਾਰ ਕੇ ਦੇਖ, ਤੂੰ ਮੈਨੂੰ ਪਹਿਚਾਣਦਾ, ਤੂੰ ਮੈਨੂੰ ਜਾਣਦਾ। ਜਦੋਂ ਮਾਧੋ ਦਾਸ ਵੈਰਾਗੀ ਨੇ ਨੇਤਰ ਬੰਦ ਕੀਤੇ, ਇੱਕਦਮ ਨੇਤਰ ਖੋਲੇ, ਕਹਿਣ ਲੱਗਾ, ਕਲਗੀਆਂ ਵਾਲਾ ਪਾਤਸ਼ਾਹ। ਤੇ ਮੇਰੇ ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਹਾਂ। ਤੇ ਫਿਰ ਕਲਗੀਆਂ ਵਾਲੇ ਪਾਤਸ਼ਾਹ ਨੇ ਪੁੱਛਿਆ ਕਿ ਤੂੰ ਕੌਣ? ਤੇ ਮਾਧੋ ਦਾਸ ਵੈਰਾਗੀ ਕਹਿਣ ਲੱਗਾ, ਪਾਤਸ਼ਾਹ, ਮੈਂ ਤੇਰਾ ਬੰਦਾ, ਮੈਂ ਤੇਰਾ ਨੌਕਰ। ਤੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਜੇ ਤੂੰ ਬੰਦਾ ਹੈ ਤੇ ਬੰਦਿਆਂ ਵਾਲੇ ਕੰਮ ਕਰ, ਹਾਂ ਕੀ ਕਰਦਾ ਫਿਰਦਾ? ਤੈਨੂੰ ਅੰਮ੍ਰਿਤ ਛਕਾਉਣਾ, ਤੈਨੂੰ ਬਾਦਸ਼ਾਹ ਬਣਾਉਣਾ, ਅੰਮ੍ਰਿਤ ਛਕਾ ਕੇ ਤੂੰ ਸਿੰਘ ਸਜਾਉਣਾ। ਤੇ ਫਿਰ ਪੰਜ ਪਿਆਰਿਆਂ ਦੀ ਗਵਾਹੀ ਹੇਠ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਨੂੰ ਅੰਮ੍ਰਿਤ ਛਕਾਇਆ ਤੇ ਉਸ ਤੋਂ ਬਾਅਦ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਕਲਗੀਆਂ ਵਾਲੇ ਨੂੰ ਪਾਤਸ਼ਾਹ ਨੇ ਅੰਮ੍ਰਿਤ ਨਹੀਂ ਕਿਸੇ ਨੂੰ ਛਕਾਇਆ। ਪਹਿਲਾਂ ਬਾਬਾ ਦਇਆ ਸਿੰਘ ਨੂੰ ਛਕਾਇਆ, ਫਿਰ ਬਾਬਾ ਬੰਦਾ ਸਿੰਘ ਬਹਾਦਰ। ਕਲਗੀਆਂ ਵਾਲੇ ਪਾਤਸ਼ਾਹ ਨੇ ਮਾਧੋ ਦਾਸ ਬੈਰਾਗੀ ਨੂੰ ਅੰਮ੍ਰਿਤ ਛਕਾ ਕੇ ਬੰਦਾ ਬਣਾ ਦਿੱਤਾ। ਇਤਿਹਾਸਕਾਰ ਕੁਝ ਲਿਖਦੇ ਨੇ ਕਿ ਉਹਨਾਂ ਦਾ ਨਾਂ ਜਿਹੜਾ ਬਾਬਾ ਗੁਰਬਖਸ਼ ਸਿੰਘ ਰੱਖਿਆ ਗਿਆ ਤੇ ਬਾਅਦ ਵਿੱਚ ਇਹਨਾਂ ਦਾ ਨਾਂ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਪ੍ਰਚਲਿਤ ਹੋ ਗਿਆ। ਕਲਗੀਆਂ ਵਾਲੇ ਪਾਤਸ਼ਾਹ ਨੇ ਸੰਨ ਸਤਾਰਾਂ ਸੌ ਅੱਠ ਜਦੋਂ ਜੋਤੀ ਜੋਤ ਦਾ ਸਮਾਂ ਨੇੜੇ ਆਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਤੋਰਿਆ। ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਆਇਆ। ਇੱਥੇ ਹਜੇ ਰਸਤੇ ਦੇ ਵਿੱਚ ਹੀ ਸੀ ਕਿ ਇਸ ਨੂੰ ਖਬਰ ਮਿਲ ਗਈ ਕਿ ਕਲਗੀਆਂ ਵਾਲੇ ਪਾਤਸ਼ਾਹ ਜੋਤੀ ਜੋਤ ਸਮਾ ਗਏ। ਬਾਬਾ ਬੰਦਾ ਸਿੰਘ ਬਹਾਦਰ ਬਹੁਤ ਦੁਖੀ ਹੋਇਆ। ਡਾਕਟਰ ਗੰਡਾ ਸਿੰਘ ਲਿਖਦਾ ਪਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਜੋ ਉਸ ਦੇ ਨਾਲ ਬਚਨ ਕੀਤੇ ਸੀ ਕਿ ਜਦੋਂ ਤੂੰ ਸਾਨੂੰ ਯਾਦ ਕਰੇਗਾ, ਪੰਜ ਪਿਆਰਿਆਂ ਦੀ ਗਵਾਹੀ ਦੇ ਵਿੱਚ ਸਾਨੂੰ ਯਾਦ ਕਰ ਲਈ, ਜਿਹੜੇ ਪੰਜ ਪਿਆਰੇ ਤੇਰੇ ਸਾਹਮਣੇ ਹੋਣਗੇ ਸਾਨੂੰ ਯਾਦ ਕਰੀਂ, ਅਸੀਂ ਤੈਨੂੰ ਨਜ਼ਰ ਆ ਜਾਵਾਂਗੇ। ਬਾਬਾ ਬੰਦਾ ਸਿੰਘ ਬਹਾਦਰ ਪੰਜਾਂ ਪਿਆਰਿਆਂ ਦੀ ਗਵਾਹੀ ਹੇਠ ਪੰਜਾਬ ਵਿੱਚ ਪਹੁੰਚ ਗਿਆ। ਰਸਤੇ ਦੇ ਵਿੱਚ ਕਿਸਾਨਾਂ ਨੂੰ ਹੱਕ ਦਵਾਏ, ਜਿਹੜੇ ਨੌਕਰਾਈ ਕਰਦੇ ਸਨ, ਜਿਹੜੇ ਚਾਕਰੀ ਕਰਦੇ ਸਨ, ਉਹਨਾਂ ਨੂੰ ਬਾਦਸ਼ਾਹ ਬਣਾਇਆ, ਕਿਸਾਨ ਬਣਾਇਆ, ਬੰਦੇ ਬਣਾਇਆ। ਜਿਹੜੇ ਰਸਤੇ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਸੀ, ਉਹਨਾਂ ਰਸਤੇ ਸਿੱਧੇ ਰਸਤੇ ਵਿੱਚ ਪਾਇਆ। ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੇ ਵਿੱਚ ਪਹੁੰਚ ਗਿਆ। ਸਰਹੰਦ ਫਤਿਹ ਕੀਤੀ।
ਵਜ਼ੀਰ ਖਾਨ ਨੂੰ ਗੱਡੀ ਚਾੜਿਆ, ਸੁੱਚਾ ਨੰਦ ਨੂੰ ਗੱਡੀ ਚਾੜਿਆ। ਗੱਡੀ ਚਾੜਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕਰ ਲਈ। ਜਦੋਂ ਸਰਹੰਦ ਫਤਿਹ ਕਰ ਲਈ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਂ ਦੇ ਉੱਤੇ ਸਿੱਕੇ ਜਿਹੜੇ ਸਥਾਪਿਤ ਕਰ ਦਿੱਤੇ, ਸਿੱਕੇ ਚਲਾ ਦਿੱਤੇ। ਇੱਕ ਐਸਾ ਮਹਾਨ ਬਾਦਸ਼ਾਹ ਹੋਇਆ ਕਿ ਜਿਸ ਦੇ ਵਰਗਾ ਨਾ ਦੁਨੀਆ ਉੱਤੇ ਹੋਇਆ ਤੇ ਨਾ ਕੋਈ ਹੋ ਸਕਦਾ, ਐਸਾ ਬਹਾਦਰ ਬਾਦਸ਼ਾਹ ਸੀ ਬਾਬਾ ਬੰਦਾ ਸਿੰਘ ਬਹਾਦਰ। ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਗਲੀ ਦੇ ਵਿੱਚ ਸਨ, ਗੜੀ ਦੇ ਵਿੱਚ। ਇੱਥੇ ਮੋਰਚਾ ਲੱਗਾ ਹੋਇਆ। ਵਜ਼ੀਰ ਖਾਨ ਦਾ ਪੁੱਤਰ ਹੋਇਆ ਅਬਦੁਲ ਸਮਦ ਖਾਨ, ਇਹਨਾਂ ਨੇ ਗੁਰਦਾਸ ਨੰਗਲ ਗਲੀ ਨੂੰ ਘੇਰ ਲਿਆ। ਜਦੋਂ ਘੇਰ ਲਿਆ, ਇਹਨਾਂ ਦੇ ਵਿੱਚੋਂ ਹੀ ਮਾਲਵੇ ਦਾ ਸੀ ਬਾਬਾ ਵਿਨੋਦ ਸਿੰਘ, ਉਹ ਕਿਲ੍ਹਾ ਛੱਡ ਕੇ ਚਲਾ ਗਿਆ। ਕਿਲ੍ਹਾ ਛੱਡ ਕੇ ਚਲਾ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਹੁੰਦੀ ਆ। ਕਈ ਹਜ਼ਾਰ ਸਿੰਘ ਜਿਹੜੇ ਆ ਗ੍ਰਿਫਤਾਰ ਕੀਤੇ ਗਏ। ਕੁਝ ਇਤਿਹਾਸਕਾਰ ਲਿਖਦੇ ਹਨ ਕਿ ਸੱਤ ਸੌ ਅੱਸੀ ਦੇ ਕਰੀਬ ਸੀ, ਪਰ ਮੈਂ ਇਸ ਗਿਣਤੀ ਦੇ ਵਿੱਚ ਨਹੀਂ ਪੈਣਾ। ਇਤਿਹਾਸਕਾਰ ਲਿਖਦੇ ਹਨ ਤੇ ਵੱਧ ਤੋਂ ਵੱਧ ਸਿੰਘ ਜਿਹੜੇ ਉਹਨਾਂ ਨੇ ਗ੍ਰਿਫਤਾਰ ਕੀਤੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ। ਬਾਦਸ਼ਾਹੀ ਵਾਲੀ ਜਿਹੜੀ ਪੁਸ਼ਾਕ ਪਹਿਨਾਈ ਗਈ, ਹਾਥੀ ਦੇ ਉੱਤੇ ਇੱਕ ਸਕੰਜਾ ਸੀ, ਕੈਦਖਾਨਾ ਸੀ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੈਦ ਕੀਤਾ ਗਿਆ। ਸੱਤ ਸੌ ਗੱਡਾ ਸਿਰਾਂ ਦਾ, ਸਿੰਘਾਂ ਦੇ ਸਿਰਾਂ ਦਾ ਉਹ ਲੱਦਿਆ ਗਿਆ। ਭਾਵ ਕਿ ਬਹੁਤ ਵੱਢ ਟੁੱਕ ਹੋਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਵਿੱਚ ਜਲੂਸ ਕੱਢਿਆ ਗਿਆ, ਸਰਹੰਦ ਦੇ ਵਿੱਚ ਜਲੂਸ ਕੱਢਿਆ ਗਿਆ, ਭਾਵ ਕਿ ਸਮੁੱਚੇ ਪੰਜਾਬ ਦੇ ਵਿੱਚ ਜਲੂਸ ਕੱਢਿਆ ਗਿਆ। ਭਾਵ ਕਿ ਡਰ ਫੈਲਾਉਣ ਦੀ ਕੋਸ਼ਿਸ਼ ਕੀਤੀ ਕਿ ਆਹ ਦੇਖੋ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਕੇ ਸਮੁੱਚੇ ਲਾਹੌਰ ਦੇ ਵਿੱਚ ਜਦੋਂ ਜਲੂਸ ਕੱਢਿਆ, ਅਬਦੁਲ ਸਮਦ ਖਾਨ ਤੇ ਇੱਕ ਹੋਰ ਫਿਕਸੀਅਰ, ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਾਹੌਰ ਦੇ ਵਿੱਚ ਲੈ ਆਂਦਾ। ਇੱਥੇ ਇੱਕ ਅਜੀਬ ਘਟਨਾ ਵਾਪਰੀ, ਜਿਹੜੀ ਆਪਾਂ ਆਮ ਕਹਾਣੀ ਸੁਣਦੇ ਹਾਂ, ਆਮ ਕਹਾਣੀ ਪੜ੍ਹਦੇ ਹਾਂ ਕਿ ਇਹ ਮੇਰੀ ਮਾਂ ਨਹੀਂ ਗੀ। ਘਟਨਾ ਕੀ ਵਾਪਰੀ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਹੋਰ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਅਬਦੁਲ ਸਮਦ ਖਾਨ ਲੈ ਕੇ ਜਾ ਰਿਹਾ ਸੀ। ਇੱਕ ਛੋਟਾ ਜਿਹਾ ਬੱਚਾ ਹੈ ਜਿਸ ਦਾ ਹਜੇ ਨਵਾਂ ਨਵਾਂ ਵਿਆਹ ਹੋਇਆ। ਇਤਿਹਾਸਕਾਰ ਲਿਖਦੇ ਹਨ ਕਿ ਉਹ ਬੱਚਾ ਵੀ ਜਿਹੜਾ ਗ੍ਰਿਫਤਾਰ ਹੁੰਦਾ ਕਿ ਮੈਂ ਵੀ ਸਿੱਖ ਹਾਂ। ਗ੍ਰਿਫਤਾਰ ਹੋਇਆ ਤੇ ਰੋਜ਼ ਹੀ ਸੌ ਸੌ ਸਿੰਘ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਬਲਿਕਸਗਰ ਨੇ ਸੌ ਸੌ ਸਿੰਘ ਸ਼ੁਰੂ ਕਰ ਦਿੱਤਾ ਸ਼ਹੀਦ ਕਰਨਾ, ਤਾਂ ਮਾਂ ਨੂੰ ਜਦੋਂ ਪਤਾ ਲੱਗਦਾ ਕਿ ਮੇਰੇ ਬੱਚੇ ਨੂੰ ਗ੍ਰਿਫਤਾਰ ਕਰ ਲਿਆ, ਮਾਂ ਆਈ। ਇਤਿਹਾਸ ਗਵਾਹੀ ਭਰਦਾ ਕਿ ਉਸ ਦਿਨ ਉਸ ਬੱਚੇ ਦਾ ਸ਼ਹੀਦੀ ਦਿਨ ਸੀ ਤੇ ਬੱਚੇ ਨੂੰ ਸ਼ਹੀਦ ਕਰਨਾ ਸੀ। ਮਾਂ ਆਈ, ਕਹਿਣ ਲੱਗੀ, ਬਾਦਸ਼ਾਹ, ਇਹ ਮੇਰਾ ਪੁੱਤਰ ਹੈ, ਇਹ ਸਿੱਖ ਨੀ ਗਾ, ਇਹਨੂੰ ਛੱਡ ਦੇ। ਜਿੰਨਾ ਧਨ ਮੰਗੇਗਾ ਤੈਨੂੰ ਧਨ ਮੈਂ ਦਵਾਂਗੀ, ਜਿੰਨੀ ਦੌਲਤ ਮੰਗੇਗਾ ਤੈਨੂੰ ਦੌਲਤ ਦਵਾਂਗੀ, ਇਹ ਮੇਰਾ ਪੁੱਤਰ ਸਿੱਖ ਨੀ ਗਾ, ਇਹਨੂੰ ਛੱਡ ਦੇ। ਤੇ ਬਲਿਕਸਗਰ ਕਹਿਣ ਲੱਗਾ ਕਿ ਇਸ ਬੱਚੇ ਨੂੰ ਛੱਡ ਦਿੱਤਾ ਜਾਵੇ। ਤੇ ਬੱਚਾ ਕਹਿਣ ਲੱਗਾ, ਕਹਿੰਦਾ, ਮੁਕਤੀ ਦੇ ਦਾਤਾ ਕਿਉਂ ਛੱਡਣ ਲੱਗਾ? ਤੇ ਉਹ ਕਹਿਣ ਲੱਗੇ ਕਿ ਜਲਾਦ ਕਹਿਣ ਲੱਗੇ ਕਿ ਤੇਰੀ ਰਿਹਾਈ ਦਾ ਸਮਾਂ ਆ ਗਿਆ। ਤੇਰੀ ਮਾਂ ਆਈ, ਕਹਿਣ ਲੱਗੀ ਕਿ ਤੂੰ ਸਿੱਖ ਨੀ ਗਾ। ਕਹਿੰਦਾ, ਨਹੀਂ ਬਾਦਸ਼ਾਹ, ਮੈਂ ਸਿੱਖ ਹਾਂ, ਮੈਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦਾ ਪੁੱਤਰ ਹਾਂ, ਮਾਤਾ ਸਾਹਿਬ ਕੌਰ ਮੇਰੀ ਮਾਤਾ ਏ, ਇਹ ਮੇਰੀ ਮਾਤਾ ਨਹੀਂ, ਮੈਂ ਨਹੀਂ ਜਾਣਦਾ ਕੌਣ ਆ, ਮੈਂ ਸਿੱਖ ਹਾਂ। ਮੁਕਤੀ ਦੇ ਦਾਤਾ ਮੈਨੂੰ ਸ਼ਹੀਦ ਕਰ ਦੇ, ਮੈਂ ਵੀ ਆਪਣੇ ਭਰਾਵਾਂ ਦੇ ਨਾਲ ਜਾਣਾ। ਇਤਿਹਾਸ ਗਵਾਹੀ ਭਰਦਾ ਕਿ ਜਲਾਦ ਨੇ ਤਲਵਾਰ ਦਾ ਇਹੋ ਜਿਹਾ ਵਾਰ ਕੀਤਾ ਕਿ ਸਿਰ ਜਿਹੜਾ ਧੜ ਦੇ ਨਾਲੋਂ ਅਲੱਗ ਹੋ ਜਾਂਦਾ। ਮਾਂ ਜਿਹੜਾ ਬੜਾ ਰੋਂਦੀ, ਕਿਉਂਕਿ ਮਾਵਾਂ ਦੇ ਸਾਹਮਣੇ ਜਦੋਂ ਪੁੱਤਰ ਸ਼ਹੀਦ ਹੁੰਦਾ, ਮਾਂ ਨੂੰ ਬਹੁਤ ਭਾਰੀ ਦੁੱਖ ਲੱਗਦਾ। ਮਾਂ ਦੇ ਸਾਹਮਣੇ ਪੁੱਤਰ ਸ਼ਹੀਦ ਹੋਇਆ, ਰੋਜ਼ਾਨਾ ਜਿਹੜੇ ਸੌ ਸੌ ਸਿੰਘ ਸ਼ਹੀਦ ਹੋਣੇ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਜਿਹੜਾ ਚਾਰ ਸਾਲ ਦਾ ਪੁੱਤ ਹੈ ਬਾਬਾ ਅਜੇ ਸਿੰਘ, ਕੁਝ ਇਤਿਹਾਸਕਾਰਾਂ ਨੇ ਲਿਖਿਆ ਲਾਡਲਾ ਅਜੇ ਸਿੰਘ, ਕੁਝ ਇਤਿਹਾਸਕਾਰਾਂ ਨੇ ਇੱਕ ਹੋਰ ਨਾਂ ਲਿਖਿਆ, ਦਾਸ ਨੂੰ ਵਿਸਰ ਗਿਆ, ਕਿ ਬਾਬਾ ਅਜੇ ਸਿੰਘ ਹਜੇ ਚਾਰ ਸਾਲ ਦਾ, ਲਿਆ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਝੋਲੀ ਦੇ ਵਿੱਚ ਪਾਇਆ ਗਿਆ। ਇੱਕ ਖੰਜਰ ਦਿੱਤਾ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ, ਲੈ ਫੜ ਖੰਜਰ, ਇਸ ਬੱਚੇ ਦਾ ਚੀਰ ਫਾੜ ਕਰ ਦੇ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਕਹਿੰਦਾ ਬੱਚਾ ਭਾਵੇਂ ਮੇਰਾ ਹੋਵੇ ਭਾਵੇਂ ਬੇਗਾਨਾ ਹੋਵੇ, ਸਿੰਘ ਜਿਹੜਾ ਨਾ ਬੱਚੇ ਦੇ ਉੱਤੇ ਵਾਰ ਕਰਦਾ ਤੇ ਨਾ ਔਰਤ ਤੇ ਵਾਰ ਕਰਦਾ।
ਤੇ ਉਹਨਾਂ ਨੇ ਕਿਹਾ ਕਿ ਅਸੀਂ ਤੇਰੇ ਸਾਹਮਣੇ ਚੀਰ ਫਾੜ ਕਰ ਦੇਵਾਂਗੇ। ਕਹਿੰਦਾ ਕੋਈ ਗੱਲ ਨਹੀਂ। ਆਪਣੇ ਬੱਚੇ ਬਾਬਾ ਅਜੇ ਸਿੰਘ ਦੇ ਕੰਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਪੁੱਤਰ, ਡਰ ਤਾਂ ਨਹੀਂ ਲੱਗਦਾ ਪਿਆ? ਕਹਿੰਦਾ ਪਿਤਾ ਜੀ ਉਹ ਕੀ ਹੁੰਦਾ? ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਨੇ ਇਤਿਹਾਸਕਾਰਾਂ ਨੇ ਲਿਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ, ਹਾਂ ਠੀਕ ਹੈ ਪੁੱਤ, ਉਹ ਤਾਂ ਤੈਨੂੰ ਪਤਾ ਹੀ ਨਹੀਂ ਕੀ ਹੁੰਦਾ। ਤੇ ਫਿਰ ਗੱਜ ਕੇ ਬੋਲਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਜੇ ਫਤਿਹ ਗੱਜ ਕੇ ਬੁਲਾ ਹੀ ਰਹੇ ਸਨ ਕਿ ਜਲਾਦਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਨੂੰ ਚੀਰ ਫਾੜ ਕਰਕੇ ਉਸ ਦਾ ਕਾਲਜਾ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਹੁਤ ਕਹਿਰ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਦੀ ਖੱਬੀ ਅੱਖ ਕੱਢੀ ਗਈ, ਫਿਰ ਉਹਨਾਂ ਦੀ ਬਾਂਹ ਵੱਢੀ ਗਈ, ਸੱਜਾ ਪੱਟ ਵੱਢਿਆ ਗਿਆ, ਖੱਬਾ ਪੱਟ ਵੱਢਿਆ ਗਿਆ, ਬਾਂਹ ਵੱਢੀ ਗਈ, ਭਾਵ ਕਿ ਛੋਟੇ ਛੋਟੇ ਟੋਟੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਗੁਰਬਾਣੀ ਦਾ ਫਰਮਾਨ ਹੈ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਗਗਨ ਦਮਾਮਾ ਬਾਜਿਓ ਭਰਿਓ ਨਸਾਨੇ ਘਾਓ, ਖੇਤ ਜਮਾਂਡਿਓ ਸੂਰਮਾ ਅਬ ਜੂਝਣ ਕੋ ਦਾਉ। ਕਿ ਐਸੇ ਮਹਾਨ ਸੂਰਮਾ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਤੇ ਹੋਰ ਕਈ ਸਿੰਘ ਤੇ ਉਹਨਾਂ ਦਾ ਬੇਟਾ ਬਾਬਾ ਅਜੇ ਸਿੰਘ ਸ਼ਹੀਦ ਸਨ। ਉਹਨਾਂ ਦੀ ਸ਼ਹਾਦਤ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ ਜੀ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਅਸੀਂ ਯਤਨ ਕਰਿਆ ਕਰੋ ਆਪਣੇ ਬੱਚਿਆਂ ਨੂੰ ਇਹਨਾਂ ਸੂਰਮਿਆਂ ਦੀ, ਇਹਨਾਂ ਯੋਧਿਆਂ ਦੀ ਇਤਿਹਾਸ ਦੀ ਜਾਣਕਾਰੀ ਦਿਆ ਕਰੋ। ਖਾਸ ਕਰਕੇ ਮਾਵਾਂ ਨੂੰ ਬੇਨਤੀ ਆ, ਭੈਣਾਂ ਮੇਰੀਆਂ ਨੂੰ ਬੇਨਤੀ ਆ, ਭਰਾਵਾਂ ਮੇਰਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਕਿਤੇ ਮਾੜੀ ਸੰਗਤ ਵਿੱਚ ਤਾਂ ਨਹੀਂ ਬੈਠੇ ਗਏ। ਤੇ ਅਸੀਂ ਚੁਗਲਬਾਜ਼ਾਂ ਤੋਂ ਵੀ ਦੂਰ ਰਹਿਣਾ, ਜਿਹੜੇ ਚੁਗਲੀਆਂ ਲਾਉਂਦੇ ਨਿੰਦਿਆ ਕਰਦੇ ਨੇ ਕਿ ਫਲਾਨਾ ਬੰਦਾ ਐਂ ਕਰਦਾ, ਢੀਂਗਣਾ ਐਂ ਕਰਦਾ, ਅਸੀਂ ਇਹਨਾਂ ਤੋਂ ਵੀ ਬਚਣਾ। ਕਿਉਂਕਿ ਵਾਰਿਸ ਸ਼ਾਹ ਨੇ ਆਖਿਆ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੀ, ਭਾਵੇਂ ਕੱਟ ਗਏ ਪੂਰੀਆਂ ਪੂਰੀਆਂ। ਜਿਹਨਾਂ ਕਰਤੂਤਾਂ ਜਿਨ੍ਹਾਂ ਦੀਆਂ ਮਾੜੀਆਂ ਨੇ, ਜਿਨ੍ਹਾਂ ਨੂੰ ਚੁਗਲੀ ਕਰਨ ਦੀ ਆਦਤ ਪੈ ਗਈ ਆ, ਉਹ ਕਦੇ ਦੂਰ ਨਹੀਂ ਜਾ ਸਕਦੀ, ਉਹ ਕਿਤੇ ਲੈ ਨਹੀਂ ਸਕਦੇ। ਭਾਵੇਂ ਇਹਨਾਂ ਦਾ ਬੰਦ ਬੰਦ ਵੀ ਕੱਟ ਦਈਏ, ਭਾਵੇਂ ਨੋਚ ਨੋਚ ਕੇ ਇਹਨਾਂ ਨੂੰ ਸ਼ਹੀਦ ਵੀ ਕਰ ਦਈਏ, ਮਾਰ ਵੀ ਦਈਏ, ਤਾਂ ਵੀ ਜਿਹੜੇ ਚੁਗਲੀ ਬਾਜ਼ ਨਾਲ ਚੁਗਲੀਆਂ ਬਾਜ਼ ਰਹਿੰਦਾ, ਚੁਗਲੀ ਲਾਉਂਦਾ ਲਾਉਂਦਾ ਲਾਹ ਜਾਂਦਾ, ਢਹਿੰਦਾ ਘਰ ਨਾ ਕਦੇ ਬਚਾਈਏ ਤੇ ਢਹਿੰਦਾ ਢਹਿੰਦਾ ਢਹਿ ਜਾਂਦਾ। ਇਹਨਾਂ ਦੇ ਕੋਲੋਂ ਆਪਾਂ ਬਚਣਾ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਇੱਕ ਵਾਰ ਫਿਰ ਆਪ ਸਰਬੱਤ ਸੰਗਤਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਨੂੰ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।